ओके वेलकम टू ਖੰਨਾ نیوز ਗੱਬ ਅੱਜ ਅਸੀਂ ਖੜੇ ਹਾਂ ਖੰਨਾ ਦੇ ਕੋਸੀਲਾ ਖੰਨਾ ਦੇ ਐਸਐਸਪੀ ਦਫਤਰ ਵਿੱਚ ਅ ਪਿਛਲੇ ਦਿਨੀ 14 ਤੇ 15 ਅਗਸਤ ਦੀ ਰਾਤ ਨੂੰ ਖੰਨਾ ਦੇ ਸ਼ਿਤਰੀ ਮੰਦਰ ਦੇ ਵਿੱਚ ਚੋਰਾਵਾਂ ਵੱਲੋਂ ਜਿੱਥੇ ਕਾਫੀ ਮਾਤਰਾ ਦੇ ਵਿੱਚ ਚੋਰੀ ਕਰ ਲਈ ਗਈ ਸੀ ਨੇ ਉਸੇ ਦੌਰਾਨ ਸ਼ਰਲਿੰਗ ਟੀਮ ਜਿਹੜੀ ਆ ਜਿਹੜੀ ਆ ਖੰਡਤ ਕੀਤਾ ਗਿਆ ਸੀਗਾ ਉਸੇ ਸੰਬੰਧ ਦੇ ਵਿੱਚ ਖੰਨਾ ਤੇ ਆਲੇ ਆਲੇ ਕਰਕੇ ਦੁਕਾਨਦਾਰੋਂ 15 ਅਗਸਤ ਨੂੰ ਕਟੂਟ 5 ਸੈਕਿੰਡ ਜਿਹੜੇ ਆ ਜਾਮ ਵੀ ਲਾਇਆ ਗਿਆ ਤੇ ਪੁਲਿਸ ਵੱਲੋਂ ਉਸ ਸਮੇਂ ਦੌਰਾਨ ਇਸ ਮਸਲੇ ਨੂੰ ਹੱਲ ਕਰਨ ਜਾਂ ਕੋਸ਼ਿਸ਼ ਕਰਨ ਕਿ ਪੁਲਿਸ ਦਾ ਫੰਨਾ ਦੇ ਐਸਐਸਪੀ ਅਤੇ ਡੀਆਈਜੀ ਨੇ ਅਨੁਰਾਧਨ ਸਟੋਰ ਜਿਹਨੇ ਪੁਲਿਸ ਸੀਗੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਵੀ ਸਾਰੀਆਂ ਸੰਸਥਾਵਾਂ ਨੂੰ ਵੀ ਇਹ ਜਿਹੜਾ ਮਸਲਾ ਹੈ ਜਿਹੜਾ ਜਲਦ ਹੱਲ ਕਰਾਂਗੇ ਔਰ ਪੁਲਿਸ ਵੱਲੋਂ ਉਸੇ ਦਿਨ ਤੋਂ ਵੱਖ-ਵੱਖ ਟੀਮਾਂ ਬਣਾ ਕੇ ਕਥਿਤ ਅਰੋਪੀਆਂ ਨੂੰ ਜਿਹੜਾ ਕਾਬੂ ਕਰਨ ਦੇ ਵਿੱਚ ਜਿਹੜੀ ਹੈ ਮਹਿਮ ਸ਼ੁਰੂ ਕਰ ਦਿੱਤੀ ਗਈ ਸੀ ਅੱਜ ਪੁਲਿਸ ਜਿਲਾ ਖੰਨਾ ਦੇ ਐਸਐਸਪੀ ਅਸ਼ਵਨੀ ਕੁਤਿਆਲ ਜੀ ਵੱਲੋਂ ਜਿਹੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜਿਸ ਵਿੱਚ ਉਹਨਾਂ ਵੱਲੋਂ ਕਿਹੜੇ ਕਿਹੜੇ ਦੋਸ਼ੀ ਨੂੰ ਕਿਵੇਂ ਕਿਹੜੇ ਕਿਹੜੇ ਢੰਗ ਨਾਲ ਕਿੱਥੋਂ ਕਿੱਥੋਂ ਵਿਗਿਆਨਕ ਢੰਗ ਨਾਲ ਫੜਿਆ ਗਿਆ ਉਹ ਸਾਰੀ ਡਿਟੇਲ ਦਿੱਤੀ ਜਾ ਰਹੀ ਹੈ ਆਪਾਂ ਗੱਲ ਕਰਾਂਗੇ ਦੇਖਦੇ ਆ ਪ੍ਰੈਸ ਕਾਨਫਰੰਸ ਜਿਹੜੀ ਲਾਈਵ ਚੱਲ ਰਹੀ ਹੈ ਉਹਦੇ ਵਿੱਚ ਆਪਾਂ ਐਸਐਸਪੀ ਸਾਹਿਬ ਨੂੰ ਜੋ ਵੀ ਡਿਟੇਲ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਮੈਂ ਪਰਮਜੀਤ ਕੁਮਾਰ ਖੰਨਾ ਨਿਤਦਾਏ ਚੋਰੀ ਹੋਈ ਸੀਗੀ ਔਰ ਚੋਰੀ ਚੋਰੀ ਕਰਨ ਦੇ ਨੇ ਸ਼ੀ ਮੰਦਿਰ ਦਾ ਸ਼ਿਵਲਿੰਗ ਦੀ ਪਰਮਪੁਕ ਸ਼ਿਵਲਿੰਗ ਨੇ ਖੰਡਿਤ ਕੀਤਾ ਸੀਗਾ ਉਹਨਾਂ ਨੂੰ ਲੈ ਕੇ ਬਹੁਤ ਸਾਰੇ ਸੌਰੀ ਸੌਰੀ ਆਪਣੀ ਲੋਕਲ ਲੋਕੀਏ ਪੰਜਾਬ ਦੇ ਸਾਰੇ ਲੋਕੀ ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਿਆ ਸੀਗਾ ਉਹ ਰੋਸ਼ਨੀ ਜੋ ਹੈਗਾ ਸਾਨੂੰ ਦੇਖਣ ਨੂੰ ਮਿਲਿਆ ਸੀ ਮਾਮਲੇ ਦੀ ਸੈਂਸਿਟੀਵਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਖੰਨਾ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਸਾਡੇ 6 ਟੀਮ ਬਣੀ ਸੀਗੇ ਇਮੀਡੀਏਟਲੀ ਇਸ ਕੰਮ ਦੇ ਉੱਤੇ ਲੱਗੇ ਰਹੇ ਔਰ ਇਹਦੇ ਵਿੱਚ ਸਾਨੂੰ ਬਟਾਲਾ ਪੁਲਿਸ ਕਾ ਵੀ ਮਦਦ ਮਿਲਿਆ ਨਾਲੇ ਜੋ ਹੈਗਾ ਵੱਖ-ਵੱਖ ਜ਼ਿਲ੍ਹਿਆਂ ਦੀ ਔਰ ਵੱਖ-ਵੱਖ ਜੋ ਰਾਜਾਂ ਦੀ ਜੋ ਅਲੱਗ ਬਾਕੀ ਦੇ ਸਟੇਟ ਹੈਗੇ ਉਹਨਾਂ ਦਾ ਵੀ ਇਹਦੇ ਤੇ ਸਾਨੂੰ ਮਦਦ ਮਿਲਿਆ ਮੈਂ ਪੇਸ਼ੀ ਦੇ ਦੌਰਾਨ ਤੁਹਾਨੂੰ ਦੱਸ ਦਵਾਂਗੇ। ਤੋਂ ਇਹਦੇ ਤੇ ਕੰਮ ਕਰਦੇ ਹੋਏ ਅ ਸਾਨੂੰ ਦੋ ਸਸਪੈਕਟ ਉਹਨਾਂ ਦੇ ਫੋਟੋਗ੍ਰਾਫਸ ਮਿਲੇ ਸੀਗੇ ਵੀਡੀਓ ਫੁਟੇਜ ਮਿਲੇ ਸੀ। ਉਹ ਅਸੀਂ ਪਬਲਿਕ ਦੇ ਨਾਲ ਵੀ ਸ਼ੇਅਰ ਕੀਤਾ ਸੀ ਕਿਉਂਕਿ ਸਾਨੂੰ ਉਮੀਦ ਸੀਗਾ ਕਿ ਪਬਲਿਕ ਦੇ ਵਿੱਚੋਂ ਵੀ ਕੁਝ ਇਨਪੁਟ ਸਾਨੂੰ ਮਿਲ ਸਕਦੀ ਸੀ। ਅ ਲੇਕਿਨ ਇਹਦੇ ਵਿੱਚ ਸਾਇੰਟੀਫਿਕਲੀ ਵੀ ਕੰਮ ਕਰਦੇ ਹੋਏ ਜੋ ਵਿਗਿਆਨਿਕ ਤਰੀਕੇ ਨਾਲ ਜੋ ਪੁਲਿਸਿੰਗ ਵੀ ਕੰਮ ਹੁੰਦੀ ਹੈ ਉਹਦੇ ਨਾਲ ਵੀ ਕੰਮ ਕਰਦੇ ਹੋਏ ਅਸੀਂ ਪੁਰਾਣੀ ਜੋ ਕੇਸਿਸ ਇਸ ਤਰੀਕੇ ਦੀ ਜੋ ਚੋਰੀ ਹੈਗੀ ਆ ਉਹ ਵਕਫ ਵਕ ਅਗਰ ਮੰਨ ਲੀਜੀ ਕੋਈ ਦੂਸਰੇ ਜ਼ਿਲ੍ਹੇ ਦੇ ਵਿੱਚ ਹੋਏ ਨੇ ਜਾਂ ਦੂਸਰੇ ਰਾਜ ਦੇ ਵਿੱਚ ਹੋਏ ਨੇ ਉਹਦੇ ਕਰਕੇ ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਵੱਲੋਂ ਅਸੀਂ ਡਿਟੇਲਸ ਮੰਗੇ ਸੀਗੇ। ਉਥੋਂ ਦੀ ਸਾਨੂੰ ਇੱਕ ਇਨਪੁਟ ਮਿਲੇ ਸੀ ਪੰਚਕੁਲਾ ਵੱਲੋਂ ਇੱਕ ਇਨਪੁਟ ਮਿਲੇ ਸੀਗੇ ਚੰਡੀਗੜ੍ਹ ਵੱਲੋਂ ਇੱਕ ਦਿੱਲੀ ਤੋਂ ਮਿਲੇ ਸੀ ਅਸੀਂ ਸਾਰਿਆਂ ਨੂੰ ਫੋਲੋ ਕਰਦੇ ਹੋਏ ਇੱਕ ਸਸਪੈਕਟ ਦੇ ਉੱਤੇ ਜ਼ੀਰੋ ਇਨ ਕੀਤਾ ਸੀਗਾ ਉਹਨਾਂ ਨੂੰ ਫੋਲੋ ਕਰਦੇ ਹੋਏ ਟ੍ਰੈਨਡ ਤੋਂ ਇੱਕ ਮੇਨ ਕੋਸ਼ਿਸ਼ ਇਸ ਕੇਸ ਦਾ ਹੈਗਾ ਰੇਸ਼ਮ ਸਿੰਘ ਉਹਨਾਂ ਨੂੰ ਅਸੀਂ ਫੜੇ ਔਰ ਉਹਨਾਂ ਦੇ ਜਦੋਂ ਫੜਣ ਤੋਂ ਬਾਅਦ ਉਹਨੇ ਕਨਫੈਸ ਵੀ ਕੀਤਾ ਕਿ ਉਹਨਾਂ ਨੇ ਆਪਣੇ ਗੈਂਗ ਮੈਂਬਰਾਂ ਦੇ ਨਾਲ ਮਿਲ ਕੇ ਜੋ ਸ਼ਿਵਪੂਰੀ ਮੰਦਿਰ ਹੈ ਇੱਥੋਂ ਦੀ ਇਨੇ ਚੋਰੀ ਕੀਤਾ ਸੀਗਾ ਇਦੇ ਨਾਲ ਦੀ ਜੋ ਸੀਗੇ ਇੱਕ ਰਵੀ ਕੁਮਾਰ ਸੀਗਾ ਉਹ ਰੋਪੜ ਜ਼ਿਲ੍ਹਾ ਆਪਣੀ ਟੀਮ ਰੇਡ ਕਰ ਰਹੀ ਸੀਗੇ ਇਹਦੇ ਵਿੱਚ ਮੈਂ ਐਸਐਸਪੀ ਚੰਡੀਗੜ੍ਹ ਸ਼੍ਰੀ ਸ਼੍ਰੀਮਤੀ ਕਵਰਦੀਪ ਕੌਰ ਉਹਨਾਂ ਦਾ ਮੈਂ ਤਨਮੋਦਿਨਾ ਚਾਹਾਂਗੀ ਉਹਨਾਂ ਦੇ ਟੀਮ ਦੇ ਨਾਲ ਮਿਲ ਕੇ ਅਸੀਂ ਇੱਕ ਦੋਸ਼ੀ ਨੂੰ ਚੰਡੀਗੜ੍ਹ ਤੋਂ ਫੜਿਆ ਉਹਦੇ ਨਾਲ ਨਾਲ ਐਸਐਸਪੀ ਉਦਮ ਸਿੰਘ ਨਗਰ ਉਤਰਾਖੰਡ ਰਾਜ ਉਦਰਾ ਉਤਰਾਖੰਡ ਮਨਜੁਨਾਤ ਜੀ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਉਹਨਾਂ ਦੇ ਲੋਕਲ ਟੀਮ ਦੇ ਨਾਲ ਮਿਲ ਕੇ ਆਪਣੇ ਡੀਐਸਪੀ ਹੈਗੇ ਸਮਰਾਲਾ ਨਾਲੇ ਉਹਨਾਂ ਦੇ ਕੋਲ ਡੀਐਸਪੀ ਡੀ ਦਾ ਚਾਰਜ ਹੈਗੇ ਉਹਨਾਂ ਨੇ ਉਦਮ ਸਿੰਘ ਨਗਰ ਤੋਂ ਰੇਸ਼ਮ ਸਿੰਘ ਨੂੰ ਅਰੈਸਟ ਕੀਤਾ ਉਹਦੇ ਨਾਲ ਜੋ ਜਗਜੀਵਨ ਜੀ ਹੈ ਸਾਡੇ ਸਪੈਸ਼ਲ ਬ੍ਰਾਂਚ ਦਾ ਉਹਨਾਂ ਨੇ ਲਖਨਊ ਜਾ ਕੇ ਜੋ ਸੁਨਿਆਰਾ ਸੀਗਾ ਜਿਨ੍ਹਾਂ ਨੇ ਇਹ ਚੋਰੀ ਦਾ ਸਮਾਨ ਖਰੀਦੀ ਸੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਏ ਉਨੇ ਦੇ ਨਾਲ-ਨਾਲ ਉਹਨਾਂ ਨੇ ਅਲੀਗੜ੍ਹ ਤੇ ਵੀ ਇਹਨਾਂ ਨੇ ਰੇਡ ਕੀਤਾ ਸੀਗਾ ਉਸ ਤੇ ਅਲਾਵਾ ਜੋ ਲੋਕਲ ਟੀਮ ਸੀਗੇ ਉਹਨੇ ਰੋਪੜ ਤੋਂ ਅ ਅਰੈਸਟ ਕੀਤੇ ਇਹਦੇ ਵਿੱਚ ਮੈਂ ਹਾਈਲਾਈਟ ਕਰਨਾ ਚਾਹਾਂਗੀ ਕਿ ਆਪਣੀ ਲੋਕਲ ਟੀਮ ਜੋ ਹੈਗੇ ਖੰਨਾ ਸੀਆਈ ਦੇ ਇੰਸਪੈਕਟਰ ਅਮਨਦੀਪ ਹੈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਉਹਨਾਂ ਦੇ ਨਾਲ-ਨਾਲ ਅ ਸਬ ਇੰਸਪੈਕਟਰ ਸਿਮਰਨ ਹੈ ਆਪਣੀ ਟੈਕਨੀਕਲ ਦੇ ਦੌਰਾਨ ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਵਿਗਿਆਨਿਕ ਤਰੀਕੇ ਨਾਲ ਆਪਾਂ ਨੂੰ ਕੰਮ ਕਰਨਾ ਪੈ ਗਿਆ ਇਹ ਇੰਨੇ ਬਹੁਤ ਵਧੀਆ ਕੰਮ ਕੀਤਾ ਉਹਦੇ ਨਾਲ ਜੋ ਚਾਰ ਮੁਲਾਜ਼ਮ ਸਾਡੇ ਬਟਾਲਾ ਪੁਲਿਸ ਦੇ ਵੀ ਆਏ ਸੀਗੇ ਅ ਐਸਆਈ ਜੀਪੀ ਸਿੰਘ ਐਸਆਈ ਕੁਲਦੀਪ ਐਸਆਈ ਰਜਿੰਦਰ ਔਰ ਕਾਂਸਟੇਬਲ ਅ ਅਮਨਪ੍ਰੀਤ ਇਹਨਾਂ ਨੇ ਸਾਨੂੰ ਲੋਕਲੀ ਸੀਸੀਟੀਵੀ ਕਾ ਚੈੱਕ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਸੀ ਔਰ ਇਹ ਸਾਰੀ ਚੀਜ਼ਾਂ ਦਾ ਜੋ ਓਵਰਆਲ ਸੁਪਰਵੀਜ਼ਨ ਜੋ ਚੱਲ ਰਿਹਾ ਸੀਗਾ ਉਹ ਆਪਣੀ ਐਸਪੀਡੀ ਸਾਹਿਬ ਸਰਵਜਿੰਦਰ ਜੀ ਉਹ ਕਰ ਰਹੇ ਸੀਗੇ ਲੇਕਿਨ ਇਹ ਪੂਰੀ ਵਾਰਦਾਤ ਜਦੋਂ ਹੋਈ ਇਹਨਾਂ ਦਾ ਸੈਂਸਿਟਿਵ ਨੋ ਸੈਂਸਿਟਿਵਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ डीजीपी साहब पंजाब गौरव यादव जी और नाले अपनी लुधियाना रेंज डीआईजी मैडम धनप्रीत कौर हर एक जो अपना तफ्तीश ਦਾ ਪਹਿਲੂ ਸੀਗਾ ਉਹਨਾਂ ਦੇ ਵਿੱਚ ਉਹਨਾਂ ਦੇ ਗਾਈਡੈਂਸ ਦੇ ਤਹਿਤ ਇਹ ਕੰਮ ਹੋ ਪਾਇਆ ਹੈਗਾ और मैं सारे ही सीनियर ऑफिसर्स ਦਾ ਧੰਨਵਾਦ ਕਰਨਾ ਚਾਹਾਂਗੀ ਨਾਲੇ ਖੰਨਾ ਦੇ ਜੋ ਜਿੰਨੇ ਵੀ ਆਪਣੇ ਪਬਲਿਕ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗੀ ਜੋ ਇਹਨਾਂ ਨੇ ਕੋਆਪਰੇਸ਼ਨ ਸਾਨੂੰ ਦਿੱਤੀ ਹੈਗੇ ਉਦੇ ਨਾਲ ਹੀ ਪੂਰੇ ਪੰਜਾਬ ਦੇ ਜੋ ਮਾਹੌਲ ਨੂੰ ਸ਼ਾਂਤਮਈ ਰੱਖਣ ਦੇ ਵਿੱਚ ਜੋ ਵੀ ਮਤਲਬ ਜੋ ਵੀ ਇਹਨਾਂ ਦੇ ਵੱਲੋਂ ਸੈਕਟਰ ਵੱਲੋਂ ਸਾਨੂੰ ਕੋਆਪਰੇਸ਼ਨ ਮਿਲਿਆ ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦੀ ਦੇ ਤੇ ਤਾੜੀ ਰਹੀ ਮੈਂ ਦੇਣਾ ਚਾਹਾਂਗੀ ਇਹਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਾਂਗੀ ਕਿ ਜੋ ਇਹਦੇ ਵਿੱਚ ਚੋਰ ਹੈਗੇ ਜੋ ਕ੍ਰਿਮੀਨਲਸ ਨੇ ਉਹ ਪੰਜਾਬ ਦੇ ਨਾਲ ਜਾਂ ਖੰਨੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਉਹ ਸਾਰੇ ਇੱਕ ਇੰਟਰ ਸਟੇਟ ਗੈਂਗ ਹੈਗੇ ਇਨਨੇ ਵੱਖ-ਵੱਖ ਰਾਜ ਦੇ ਬਿਲੋਂਗ ਕਰਦੇ ਹੈਗੇ ਇਹਨਾਂ ਨੇ ਵੱਖ-ਵੱਖ ਰਾਜੇ ਤੇ ਰਾਜ ਦੇ ਵਿੱਚ ਜਾ ਕੇ ਕ੍ਰਾਈਮ ਕੀਤੀ ਹੈਗੀ ਜਦੋਂ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਸਾਡੇ ਤਫਤੀਸ਼ ਦੌਰਾਨ ਸਾਡੇ ਪੁੱਛਗਿੱਛ ਦੌਰਾਨ ਇਹਨਾਂ ਨੇ ਦੋ ਚੋਰੀਆਂ ਹੋਰ ਮੰਨੇ ਨੇ ਜਿਨ੍ਹਾਂ ਨੇ ਬੰਗਲੌਰ ਕਰਨਾਟਕਾ ਦੇ ਵਿੱਚ ਕੀਤੀ ਸੀਗੇ ਪਿਛਲੇ 2 ਮਹੀਨੇ ਦੇ ਵਿੱਚ ਉੱਥੇ ਇਹਨਾਂ ਨੇ ਦੋ ਮੰਦਿਰਾਂ ਦੇ ਵਿੱਚ ਚੋਰੀ ਕੀਤੀ ਸੀਗੇ ਤਕਰੀਬਨ 8 ਕਿਲੋ ਚਾਂਦੀ ਇਹਨੇ ਉੱਥੋਂ ਦੀ ਚੋਰੀ ਕਰਕੇ ਲਿਆਈ ਸੀ ਔਰ ਇਸੀ ਸੁਨਿਆਰੇ ਨੂੰ ਇਹਨੇ ਵੇਚਿਆ ਸੀ ਇਸਤੇ ਅਲਾਵਾ ਤਾਨੂੰ ਯਾਦ ਹੋਊਗਾ 2018 ਦੇ ਵਿੱਚ ਮਾਨਸਾ ਦੇਵੀ ਕੰਪਲੈਕਸ ਪੰਚਕੁਲਾ ਦੇ ਵਿੱਚ ਇੱਕ ਵੱਡੀ ਚੋਰੀ ਹੋਈ ਸੀ ਉਹਦੇ ਵਿੱਚ ਵੀ ਇਹੀ ਗੈਂਗ ਜੋ ਹੈਗਾ ਉਹਨੇ ਕੀਤਾ ਸੀਗਾ ਜੋ ਇਹਦੇ ਚ ਰੇਸ਼ਮ ਸਿੰਘ ਜੋ ਹੈ ਮੇਨ ਅਨਦਰ ਮੈਂਬਰ ਹੈਗਾ ਗੈਂਗ ਦਾ ਉਹਨਾਂ ਦੇ ਉੱਤੇ 10 ਪਰਚੇ ਹੈਗੇ ਆ ਚੋਰੀਆਂ ਦੇ ਉਹਦੇ ਵਿੱਚ ਲਖਨਾਉ ਤੋਂ ਲਖਨਾਉ ਦੀ ਹੈਗੇ ਆ ਔਰ ਚੰਡੀਗੜ੍ਹ ਦੇ ਹੈਗੇ ਆ ਔਰ ਪੰਚਕੁਲੇ ਦੇ ਨੇ ਔਰ ਉਤਰਾਖੰਡ ਦੇ ਨੇ ਹੁਣ ਇੱਕ ਬਹੁਤ ਹੀ ਇੰਟਰਸਟਿੰਗ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਨਾਂ ਨੇ ਅ ਕੱਲ ਰਾਤ ਦਿੱਲੀ ਤੋਂ ਨਿਕਲਣਾ ਸੀਗਾ ਤਮਿਲਨਾਡੂ ਔਰ ਤੇਲੰਗਾਨਾ ਕੇ ਲਈ ਉਹਨੇ ਉੱਥੇ ਚੋਰੀ ਕਰਨਾ ਸੀ ਦੋ ਮੰਦਰਾਂ ਦੇ ਵਿੱਚ ਦੋ ਮੰਦਰ ਤੇਲੰਗਾਨਾ ਦੇ ਵਿੱਚ ਔਰ ਦੋ ਮੰਦਰ ਇਹਨੇ ਤਮਿਲਨਾਡੂ ਦੇ ਵਿੱਚ ਕਿਉਂਕਿ ਇਹ ਉਸ ਤੋਂ ਪਹਿਲੇ ਹੀ ਆਪਣੇ ਗਿਰੋਹ ਦੇ ਵਿੱਚ ਆ ਗਏ ਤਾਂ ਫਿਰ ਉਹ ਅੱਗੇ ਹੋਣ ਵਾਲੇ ਜੋ ਚੋਰੀ ਸੀਗੇ ਉਹਦੇ ਤੇ ਵੀ ਉਹ ਪ੍ਰੀਵੈਂਟ ਹੋ ਪਾਏ ਹੈਗੇ ਔਰ ਨਾਲੇ ਜੋ ਇਹਨਾਂ ਨੇ ਕਰਨਾਟਕਾ ਦੇ ਵਿੱਚ ਕੀਤਾ ਸੀਗਾ ਚੋਰੀ ਦੋ ਚੋਰੀਆ ਉਹ ਵੀ ਇਹਦੇ ਵਿੱਚ ਟ੍ਰੇਸ ਹੋਏ ਨੇ ਲੇਕਿਨ ਇਹ ਹਲੇ ਸਾਡੇ ਕੋਲ ਆਏ ਹੋਏ ਨੇ ਹਲੇ ਇਹਨਾਂ ਦੇ ਪਿਛੋਕੜ ਨੂੰ ਬਾਕੀ ਹੈਗਾ ਤੋ ਇਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਉਗੀ ਉਹ ਅੱਗੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ ਇਹਦੇ ਨਾਲ ਹੀ ਜੋ ਜੁਵਲਰ ਹੈਗਾ ਜੋ ਸਨਿਆਰਾ ਹੈਗਾ ਉਹਦੇ ਤੇ ਵੀ ਕਟੋ-ਕਟ ਬਾਰੇ ਮੁਕਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੋਲੇਜ 'ਚ ਆਏ ਹੋਏ ਨਹੀਂ ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵਕ-ਵਕ ਚੋਰਾਂ ਤੋਂ ਜੋ ਮੰਦਿਰਾਂ ਦੇ ਵਿੱਚ ਜੋ ਜਾ ਕੇ ਇਹ ਚੋਰੀ ਕਰਦੇ ਸੀਗੇ ਇਹਨਾਂ ਦੇ ਸਾਰੇ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ ਇਹਨਾਂ ਦੀ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੇ ਜ਼ਿਲ੍ਹੇ ਤੇ ਜਾ ਕੇ ਕਰਨੇ ਹੈਗੇ ਇਹ ਦੇਖਦੇ ਸੀਗੇ ਗੂਗਲ ਦੇ ਵਿੱਚ ਫੋਟੋ ਦੇਖਦੇ ਸੀ ਕਿ ਮੰਦਿਰ ਦੇ ਫੋਟੋ ਦੇਖਦੇ ਸੀ ਉਹਨੂੰ ਦੇਖ ਕੇ ਉੱਥੇ ਉਹ ਫਾਈਨਲਾਈਜ਼ ਕਰਦੇ ਸੀ ਠੀਕ ਹੈ ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੈਗੀ ਤਾਂ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਇੱਥੇ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਅਸੀਂ ਕਰਨੀ ਹੈਗੀ ਉਦੀ ਤਰ੍ਹਾਂ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਅੱਜ ਇਸ ਹਫਤੇ ਦਾ ਉਹਨਾਂ ਨੇ ਪਲਾਨ ਕੀਤਾ ਸੀ ਸਾਊਥ ਇੰਡੀਆ ਚ ਜਾ ਕੇ ਦੱਖਣ ਭਾਰਤ ਦੇ ਵਿੱਚ ਜਾ ਕੇ ਉੱਥੋਂ ਦੀ ਦੋ ਸਟੇਟ ਦੇ ਵਿੱਚ ਜਾ ਕੇ ਇਹਨੇ ਚੋਰੀ ਕਰਨਾ ਸੀਗਾ। ਤੋਂ ਮੈਂ ਇਹ ਮੰਨਦੀ ਆ ਕਿ ਵਿਦ தி ਸਪੋਰਟ ਫਰਮ ਦ ਸੀਨੀਅਰਸ ਸਾਰੇ ਸੀਨੀਅਰ ਆਫੀਸਰਸ ਦੇ ਸਪੋਰਟ ਦੇ ਨਾਲ ਔਰ ਮੈਂ ਸਪੈਸ਼ਲ ਤਰੀਕੇ ਨਾਲ ਆਪਣੀ ਮਿਨਿਸਟਰ ਸਾਹਿਬ ਅਮਨ ਅਰੋੜਾ ਜੀ ਆਏ ਸੀਗੇ ਇੱਥੇ ਤੁਸੀਂ ਸਾਰੇ ਜਾਣਦੇ ਹੋਗੇ। ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਪੂਰੇ ਖੰਨੇਵਾਸੀਆਂ ਨੂੰ ਕਿ ਇਸ ਕੇਸ ਨੂੰ ਅਸੀਂ ਛੇਤੀ ਤੋਂ ਛੇਤੀ ਇਹਦੇ ਵਿੱਚ ਅਸੀਂ ਕਰ ਲਾਂਗੇ ਪ੍ਰੈਸ ਕਰ ਲਾਂਗੇ। ਤੋ ਉਹਨਾਂ ਸਭ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਸਪੋਰਟ ਸਪੋਰਟ ਰਹਾ ਕਿ ਜਦੋਂ ਅਸੀਂ ਦੂਜੇ ਸਟੇਟ ਨਾਲ ਕੋਆਪਰੇਟ ਕਰ ਰਹੇ ਸੀਗੇ ਨਾਲ ਹੀ ਕੋਆਰਡੀਨੇਟ ਕਰ ਰਹੇ ਸੀਗੇ ਨਾਲ ਹੀ ਜੋ ਹੈਗਾ ਸਾਰੇ ਸੀਨੀਅਰ ਆਫੀਸਰਸ ਦੇ ਬਹੁਤ ਸੀਨੀਅਰ ਲੈਵਲ ਦੇ ਵਿੱਚ ਵੀ ਸਾਰੇ ਸਟੇਟ ਦੇ ਵਿੱਚ ਇੰਟਰ ਕੋਆਰਡੀਨੇਸ਼ਨ ਰਹਾ ਔਰ ਲੋਕਲ ਆਪਣੀ ਟੀਮ ਹੈਗੇ ਪੰਜਾਬ ਪੁਲਿਸ ਦੀ ਟੀਮ ਪਾਵੇਂ ਉਹ ਖੰਨਾ ਪੁਲਿਸ ਦੀ ਹੈਗੀ ਆ ਜਾਂ ਦੂਜੇ ਪੁਲਿਸ ਦੀ ਹੈਗੀ ਇਹਨਾਂ ਸਾਰਿਆਂ ਦੇ ਅਫਰਟਸ ਦੇ ਨਾਲ ਇਹ ਕੇਸ 7 ਦਿਨ ਦੇ ਅੰਦਰ ਟ੍ਰੇਸ ਹੋਇਆ ਬੁੱਧਵਾਰ ਪਿਛਲੇ ਬੁੱਧਵਾਰ ਇਹ ਕ੍ਰਾਈਮ ਹੋਇਆ ਸੀਗਾ ਔਰ ਇਸ ਬੁੱਧਵਾਰ ਇਹ ਸਾਰੇ ਕ੍ਰਿਮੀਨਲਸ ਇਹਦੇ ਵਿੱਚ ਜੋ ਸੀਗੇ ਉਹ ਸਾਰੇ ਅਰੈਸਟ ਹੋਏ ਨੇ ਔਰ ਜੋ ਇਹਨਾਂ ਨੇ ਚਾਂਦੀ ਵੇਚੀ ਸੀ ਇਸ ਮੰਦਿਰ ਦੇ ਵਿੱਚ ਜੋ ਚੋਰੀ ਕਰਕੇ ਇਹ ਵੇਚੀ ਸੀ ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੀ ਉਸ ਚੋਰੀ ਦਾ ਸਮਾਨ ਇਸ ਸੁਨਿਆਰਾਂ ਨੂੰ ਵੇਚ ਦਿੰਦੇ ਸੀਗੇ ਔਰ ਉਸੇ ਵਕਤ ਉਹਨਾਂ ਨੇ ਉਸ ਨੂੰ ਪਿਗਲਾ ਕੇ ਉਥੋਂ ਦੀ ਜੁਐਲਰੀ ਬਣਾਉਂਦਾ ਸੀ ਕਿ ਭਾਵੇਂ ਉਹ ਪਾਇਲ ਹੋ ਗਏ ਜਾਂ ਕੋਈ ਹੋਰ ਚੀਜ਼ੇ ਹੋ ਗਏ ਉਹ ਬਣਾ ਕੇ ਫਿਰ ਅੱਗੇ ਵੇਚਦਾ ਸੀ ਇਦੇ ਵਿੱਚ ਸਾਨੂੰ ट्रांजੈਕਸ਼ਨਸ ਵੀ ਮਿਲੇ ਨੇ ਜੋ ਇੰਨੇ ਵਿਚੇ ਆ ਉਹਦਾ ਅਮਾਉਂਟ ਇਹ ਜੋ ਕਲਪਰੇਟ ਹੈਗੇ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ ਔਰ ਇਹਦੇ ਨਾਲ-ਨਾਲ ਇਹਨਾਂ ਨੇ ਹੋਰ ਵੀ ਜੋ ਕ੍ਰਾਈਮ ਇਹਨਾਂ ਨੇ ਕੀਤੇ ਆ ਵੱਖ-ਵੱਖ ਸਟੇਟਸ ਦੇ ਵਿੱਚ ਉਹਨਾਂ ਨੂੰ ਵੀ ਮੰਨੇ ਹੈਗੇ ਔਰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ਿਆਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹੈਗੇ ਉੱਥੋਂ ਦੀ ਉਹਨਾਂ ਨੂੰ ਵੀ ਰਿਕੁਐਸਟ ਕਰ ਲਾਂਗੇ ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜਾਊਗਾ ਉਦੇ ਜੀ ਜੋ ਵੀ ਚੀਜ਼ੇ ਸਾਹਮਣੇ ਆਣਗੇ ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਰ ਕੀਤਾ ਜਾਊਗਾ ਕਿੰਨੇ ਮੈਂਬਰ ਸੀ ਗ੍ਰੋ ਦੇ ਮੈਂਬਰ ਦੋ ਪੰਜਾਬ ਦੇ ਆ ਤੇ ਦੋ ਯੂਪੀ ਦੇ ਆ ਇੱਕ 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 ਕਰਕੇ ਕੁਝ ਦੇਖਿਓ ਜੀ ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਜੋ ਹੈਗੇ ਨਵੇਂ ਜੁੜ ਜਾਂਦੇ ਸੀ ਹੁਣ ਇਹਨਾਂ ਨੇ ਜੋ 18 ਦੇ ਵਿੱਚ ਚੋਰੀ ਕੀਤਾ ਸੀਗਾ ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋहिणी ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ ਉਹ ਪੀਓ ਹੈਗਾ ਉਹ ਮਹਾਰਾਸ਼ਟਰ ਦਾ ਹੈਗਾ ਉਹ ਹਲੇ ਉਹ ਮਿਸਿੰਗ ਹੈਗਾ ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ ਜੋ ਚੋਰੀ ਦਾ ਸਮਾਨ ਹੀ ਕਰਦੀ ਸੀ ਉਹਨਾਂ ਨੂੰ ਪਿਗਲਾ ਕੇ ਅੱਗੇ ਇਹ ਕੰਮ ਕਰਦਾ ਸੀ ਮੈਡਮ ਜਿਹੜੇ ਰਵੀ ਤੇ ਹਨੀ ਹੈ ਜੀ ਰੋਪੜ ਦੇ ਜੀ ਇਹ ਪੰਜਾਬ ਨਾਲ ਵੀ ਰਿਲੇਸ਼ਨ ਨੇ ਜਾਂ ਯੂਪੀ ਬਿਹਾਰ ਦੇ ਨਾਲ ਅ ਰਵੀ ਕੁਮਾਰ ਔਰ ਜੋ ਹਨੀ ਹੈ ਇਹ ਦੋਨੋਂ ਪੰਜਾਬ ਕੇ ਰਹਿਣ ਵਾਲੇ ਹੈ ਇਹਨਾਂ ਦੀ ਆਸਤਾ ਰੇਸ਼ਮ ਦੇ ਨਾਲ ਪੜੀ ਸੀ 1 ਸਾਲ ਪਹਿਲੇ 1 ਸਾਲ ਪਹਿਲੇ ਰੇਸ਼ਮ ਦੇ ਨਾਲ ਇਹਨਾਂ ਦੀ ਆਪਸੀ ਦੋਸਤੀ ਹੋਈ ਸੀ ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ ਰੇਸ਼ਮ ਨੇ ਇਹਨੂੰ ਕਾਲ ਕੀਤਾ ਇਹ ਉਹਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਹੈ ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ ਇੱਥੇ ਆ ਕੇ ਉਹਨੂੰ ਦੱਸਦਾ ਕਿ ਅਸੀਂ ਇਹ ਕੰਮ ਕਰਨੀ ਹੈਗੀ ਤੋਂ ਉਹ ਕੋਸ਼ਿਸ਼ ਕਰਦਾ ਹੈ ਜੋ ਸਿਲਵਰ ਪਲੇਟਿੰਗ ਹੁੰਦੀ ਹੈ ਚਾਂਦੀ ਦੀ ਪਲੇਟਿੰਗ ਹੁੰਦੀ ਹੈ ਸ਼ਿਵਲਿੰਗ ਦੇ ਉੱਤੇ ਦੀ ਉਹ ਕਢਾ ਲੈਣ ਦੀ ਕੋਸ਼ਿਸ਼ ਕਰਦਾ ਹੈ ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ ਜਿਵੇਂ ਇਹਨਾਂ ਦੇ ਰੇਸ਼ਮ ਦੇ ਉੱਤੇ 10 ਪਰਚੇ ਹੈਗੇ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਇਹ ਮੰਦਿਰ ਦੇ ਵਿੱਚ ਕੀਤੀ ਹੈਗੀ ਆ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਆ ਇੱਕ ਦੇਵੀ ਟੈਂਪਲ ਜਿਹਾ ਕੀਤੀ ਹੈਗੀ ਆ ਤੋਂ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਮੈਂ ਮੰਨਦੀ ਆ ਜੋ ਚੋਰ ਹੁੰਦਾ ਜੀ ਉਹਦਾ ਕੋਈ دین ਧਰਮ ਨਹੀਂ ਹੁੰਦਾ ਤੋਂ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ ਉਹੀ ਬੰਦਾ ਮੰਦਿਰ ਦੇ ਚੋਰੀ ਕਰ ਰਿਹਾ ਹੈ ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ ਉਹਦੇ ਵਿੱਚ ਜੋ ਆਪਣੇ ਸ਼ਿਵਲਿੰਗ ਹੈਗੇ ਆ ਉਹਨਾਂ ਦੀ ਡੈਸੈਕ੍ਰੇਸ਼ਨ ਹੈ ਜੀ ਜਿੰਨੇ ਕਿ ਟੀਮ ਦੇ ਮੈਂਬਰ ਨੇ ਇਹਦੇ ਇਦੇ ਵਿੱਚ 4 ਮੈਂਬਰ ਸਗੇ ਜੀ ਇੱਥੇ 4 ਅਸੀਂ ਅਰੈਸਟ ਕੀਤੀ ਹੈਗੀ ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿੰਦਾ ਹੈਗਾ ਜੋ ਆਰੈਸਟ ਕਰਨ ਵਾਲਾ ਹੈਗਾ ਮੋਹਿਤ ਹੈਗਾ ਲੇਕਿਨ ਇਹਨਾਂ ਦੇ ਹਰੇਕ ਜਦੋਂ ਤੁਸੀਂ ਐਫਆਈਆਰ ਆਪਾਂ ਕੱਢ ਕੇ ਦੇਖਦੇ ਆ ਹਰੇਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ ਯਾ ਰੇਸ਼ਮ ਰਹਿੰਦਾ ਯਾ ਮੋਹਿਤ ਰਹਿੰਦਾ ਉਹਦੇ ਨਾਲ ਬਾਕੀ ਬੰਦੇ ਹੋਰ ਜੁੜੇ ਜਾਂਦੇ ਨੇ ਕੋਈ ਮੁਹੰਮਦਨ ਵੀ ਇਹਨਾਂ ਦਾ ਨਹੀਂ ਜੀ ਮੈਂ ਆਪਕੋ ਨਾਮ ਸਭੀ ਕਾ ਬਤਾ ਦਿਆ ਇਸ ਵਿੱਚ ਕੋਈ ਮੁਹੰਮਦਨ ਨਹੀਂ ਜੀ ਸੋਮਾਨ ਤਾਰਾ ਕੇ ਚਾਂਦੀ ਦਾ ਉਹ ਟੋਟਲ ਟਾ ਦਿੱਤਾ ਗਿਆ ਕੋਈ ਚੀਜ਼ ਵੀ ਮਿਲਿਆ ਜੀ ਆਪਣੀ ਇਹ ਸਭ ਕੁਝ ਸਾਫ ਇਹਨਾਂ ਨੇ ਚਾਂਦੀ ਦੀ ਸਮਾਨ ਸੀਗੀ ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਜੀ ਉਸ ਤੋਂ ਇਲਾਵਾ ਕੋਈ ਚੀਜ਼ ਹੋਰ ਨਹੀਂ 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 ਇਹਨਾਂ ਨੇ ਜੈਸੇ ਹੀ ਲੈ ਕੇ ਚਲੇ ਗਏ ਉਹਨੇ ਉਹਨੂੰ ਪਿਗਲਾਤਾ ਪੂਰਾ ਜੋ ਉਸ ਚਾਂਦੀ ਸੀਗੀ ਉਹਨਾਂ ਨੂੰ ਪਿਗਲਾ ਕੇ ਉੱਥੋਂ ਦੀ ਸਮਾਨ ਬਣਾਤਾ ਇੰਨੇ तकरीबन 3.5 ਕਿਲੋ ਦੀ 3.5 ਕਿਲੋ ਦੀ ਜੋ ਚਾਂਦੀ ਸੀ ਉਹਨਾਂ ਇਹ ਲੈ ਕੇ ਗਏ ਸੀਗੇ ਉਹਨੂੰ ਪਿਗਲਾਤੀ ਪਿਗਲਾ ਕੇ ਫਿਰ ਉਧਰ ਸੇਮ ਅਮਾਉਂਟ ਦੀ ਜੋ ਹੈਗਾ ਸਾਨੂੰ ਉੱਥੇ ਰਿਕਵਰ ਹੋਈ ਹੈ ਕਿ ਉਹਨੇ ਉਹ ਇਹ ਬਣਾਏ ਸੀਗਾ ਕੋਈ ਗਲਾਸ ਬਣਾਏ ਸੀ ਕੋਈ ਮੁਕਟ ਬਣਾਏ ਸੀ ਕੋਈ ਇਸ ਤਰੀਕੇ ਦੀ ਚੀਜ਼ ਬਣਾਏ ਸੀ ਇਹਨਾਂ ਨੇ ਰਿਸਰਚ ਕੀਤੀ ਹੈ ਜਾਂ ਇਹਨਾਂ ਨੇ ਰੀਸਰਚ ਕੀਤੀ ਹੈ ਕੋਈ ਇਸ ਦੇ ਮੰਦਰ ਨੇ ਇਹਨਾਂ ਨੇ ਇਹ ਕਰਦੇ ਸੀਗੇ ਜੀ Google ਦੇ ਵਿੱਚ ਫੋਟੋ ਚੱਕਰਦੇ ਸੀ ਫੋਟੋ ਚੱਕਰ ਕੇ ਉੱਥੇ ਤੇ ਇਸੇ ਤਰੀਕੇ ਦੀ ਹੁੰਦੀ ਹੈ ਜੀ ਆਪਣੇ ਉੱਥੇ ਦੀ ਫੋਟੋ ਅਸੀਂ ਲੈ ਰਹੇ ਹੈਗੇ ਬੰਗਲੌਰ ਤੋਂ ਫੋਟੋ ਅਸੀਂ ਖਰੀਦ ਰਹੇ ਹਾਂ ਉੱਥੋਂ ਦੀ ਬੰਗਲੌਰ ਪੁਲਿਸ ਨਾਲ ਹੁਣ ਅਸੀਂ ਟਾਈਪ ਕਰ ਰਹੇ ਹੈਗੇ

ਦੇਖੀ ਗੱਲ ਇਹ ਹੈ ਨਾ ਕਿ ਉਹਨੇ ਆਏ ਰਾਤ ਆਏ ਰਾਤ ਆਏ 10 11 ਵਜੇ 12 ਵਜੇ ਆਏ ਫਿਰ ਉਹਨਾਂ ਨੇ ਦੇਖਿਆ ਕਿ ਮਤਲਬ ਜੋ ਮੰਦਿਰ ਦੇ ਵਿੱਚ 4 ਵਜੇ ਲੋਕੀ ਆਉਂਦੇ ਆ ਤੋਂ ਔਰ 10 ਵਜੇ ਵੀ 11 ਵਜੇ 12 ਵਜੇ ਵੀ ਇਹਨਾਂ ਨੂੰ ਪੁਲਿਸ ਦੇਖੀ 1 ਵਜੇ ਵੀ ਪੁਲਿਸ ਦੇਖੀ ਉਸ ਤੋਂ ਬਾਅਦ ਇੰਨੇ ਉਹਦੇ ਕਰਕੇ 3-4 ਘੰਟੇ ਘੁੰਮ ਰਹੇ ਸੀ ਕਿ ਉੱਥੇ ਹਾਂਜੀ ਅ ਦੇਖੋ ਜੀ ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਆ ਇਹ ਤਾਂ ਕਿ ਕੋਈ ਮਤਲਬ ਬੰਦਾ ਇੰਨੇ ਮੈਂ ਤੁਹਾਨੂੰ ਦੱਸਦਾ ਕਿ ਇੰਨੇ ਇਸ ਇਸ ਤਰੀਕੇ ਦਾ ਵਾਅਦਾ ਕਿੰਨੇ ਕਰਨ ਦਾ ਹਾਂਜੀ रिकवरी ਹੁਣ ਤੱਕ 3.5 ਕਿਲੋ ਜੋ ਚਾਂਦੀ ਹੈਗੀ ਉਹ ਰਿਕਵਰ ਹੋ ਗਈ ਹੈ ਜੀ ਨਹੀਂ ਜੀ ਸੋਨੇ ਦੇ ਵਿੱਚ ਜੋ ਨਤ ਸੀਗਾ ਮਾਤਾ ਦੇ ਉੱਤੇ ਜੋ ਲੱਗੇ ਸੀਗੇ ਉਹ ਮੰਦਿਰ ਤੋਂ ਹੀ ਬਰਾਮਦ ਹੋਈ ਸੀ ਕਿ ਮੰਦਿਰ ਕਮੇਟੀ ਦੇ ਉਸੇ ਦਿਨ ਸਾਨੂੰ ਫੋਨ ਆ ਗਿਆ ਸੀਗਾ ਉਹ ਜਦੋਂ ਇਹ ਮੁਕਟ ਕਢਾਲ ਰਹੇ ਸੀ ਉਸ ਵੇਲੇ ਜੋ ਨਤ ਸੀਗਾ ਉਹ ਉੱਥੇ ਡਿੱਗ ਪਿਆ ਸੀ ਕਪੜੇ ਦੇ ਅੰਦਰ ਡਿੱਗ ਪਿਆ ਸੀ ਮੰਦਿਰ ਕਮੇਟੀ ਨੇ ਸਾਨੂੰ ਇਨਫੋਰਮ ਕਰ ਦਿੱਤਾ ਸੀ ਕਿ ਨਤ ਉਹਨਾਂ ਨੂੰ ਮਿਲ ਗਈ ਹੈ ਤਰਾਫ ਤੇ ਫੈਸਟੀ ਲਈ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕਿਆ ਜਾ ਰਿਹਾ ਉਹਦੇ ਵਿੱਚ ਦਿਖੀ ਜੀ ਸਾਨੂੰ ਇੰਨੇ ਮੰਦਿਰ ਮੰਦਿਰ ਵੱਲੋਂ ਵੀ ਪਬਲਿਕ ਵੱਲੋਂ ਵੀ ਡਿਮਾਂਡ ਸੀਗਾ ਕਿ ਉਥੇ ਪੀਸੀਆਰ ਵਗੈਰਾ ਵਧੋਣੀ ਹੈਗੀ ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਆ ਔਰ ਨਾਲ ਦੇ ਨਾਲ ਹੀ ਅਸੀਂ ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਠਿਕਰੀ ਫੇਰਾ ਹੁੰਦੇ ਆ ਔਰ ਚੌਂਕੀਦਾਰ ਹੁੰਦੇ ਨੇ ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਸਿਸਟੀਵੀ ਕੈਮਰਾਸ ਇਨਾਂ ਨੂੰ ਆਪਾਂ ਵੱਤੂ ਵੱਦ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ ਜਿੱਥੇ ਮੰਦਿਰ ਹੈ ਜਿੱਥੇ ਗੁਰਦੁਆਰਾ ਹੈ ਔਰ ਈਵਨ ਜੋ ਰਸਤੇ ਹੈ ਕਲੋਨੀਆਂਜ਼ ਹੈ 게ਟਿਡ ਕਮਿਊਨਿਟੀਆਂ ਹੈ ਉੱਤੇ ਸਾਰੇ ਅਸੀਂ ਕੈਮਰਾਜ਼ ਦਾ ਕੁਝ ਜੋ ਹੈ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਵੱਲੋਂ ਲੱਗਦੇ ਹੈਗੇ ਕੁਝ ਜੋ ਹੋਏਗਾ ਮੋਸਟ ਇੰਪੋਰਟੈਂਟਲੀ ਆਪਣੀ ਸੇਫਟੀ ਵਾਸਤੇ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਆਪਣੀ ਜੋ ਹੈਗਾ ਸ਼ਾਪਸ ਦੇ ਉੱਤੇ ਵੀ ਲਾਉਣਾ ਚਾਹੀਦਾ ਔਰ ਈਵਨ ਮਾਰਕੀਟ ਦੇ ਵਿੱਚ ਵੀ ਲਾਉਣਾ ਚਾਹੀਦਾ ਇਦੇ ਵਿੱਚ ਦੇਖੋ ਜੀ ਮੈਂ ਆਪਕੋ ਬਤਾਤੀ ਹੂੰ ਇਹ ਮੇਰੀ ਰਿਕੁਐਸਟ ਹੈ ਤੁਹਾਡੀ ਤੁਹਾਡੀ ਮੀਡੀਆ ਵੱਲੋਂ ਇਹਦੇ ਵਿੱਚ ਸਾਡੇ ਹਰ ਇੱਕ ਪੁਲਿਸ ਸਟੇਸ਼ਨ ਦੇ ਨਾਲ ਸਾਂਝ ਕੇਂਦਰ ਬਣੀ ਹੋਈ ਹੈਗੀ ਸਾਂਝ ਕੇਂਦਰ ਵੱਲੋਂ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਹੈਗੀ ਆ ਹੁਣ ਵੀ ਕਹਿ ਰਹੇ ਹੈਗੇ ਆ ਜੋ ਵੀ ਤੁਸੀਂ ਘਰ ਦੇ ਵਿੱਚ ਡੋਮੈਸਟਿਕ ਹੈਲਪਰ ਲਖ ਰੱਖਦੇ ਆ ਭਾਵੇਂ ਤੁਸੀਂ ਫੈਕਟਰੀ ਵਿੱਚ ਭਾਵੇਂ ਤੁਸੀਂ ਆਪਣਾ ਕੰਮ ਮਹੀਨੇ ਦਾ ਕੰਮ ਕਰਾ ਰਹੇ ਹੈਗੇ ਭਾਵੇਂ ਪੇਂਟਿੰਗ ਕਰਾ ਰਹੇ ਆ ਭਾਵੇਂ ਕੁਝ ਕਰਾ ਰਹੇ ਹੈਗੇ ਉਹਨਾਂ ਦੀ ਆਧਾਰ ਕਾਰਡ ਉਹਨਾਂ ਦੀ ਡਿਟੇਲਸ ਪਿੱਛੋਂ ਕਿੱਥੋਂ ਦੇ ਹਨ ਇਹਨਾਂ ਦਾ ਮੋਬਾਈਲ ਨੰਬਰ ਇਹ ਤਿੰਨੋਂ ਚੀਜ਼ੇ ਆਪ ਆ ਕੇ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਡਿਪੋਜ਼ਿਟ ਕਰਾਈਏ ਇਮੀਡੀਏਟਲੀ ਇਹ ਦਿਸ ਇਜ਼ ਫੋਰ ਆਰ ਓਨ ਸੇਫਟੀ ਨਹੀਂ ਮੰਨ ਲਓ ਨਹੀਂ ਕਰਾਉਂਦੇ ਹੈ ਕਿ ਉਹਨਾਂ ਦੇ ਖਲਾਫ ਕਿਸ ਤਰ੍ਹਾਂ ਦੇ ਤਰ੍ਹਾਂ ਫਸਾਏ ਲੱਗਦੇ ਨਹੀਂ ਇਹਦੇ ਵਿੱਚ ਦੇਖੋ ਜੀ ਪਹਿਲੇ 188 ਦਾ ਹੁੰਦਾ ਸੀਗਾ ਇਹ ਇਟ ਇਜ਼ ਅ ਕੀ ਕਹਤੇ ਹੈ ਪ੍ਰੀਕਾਸ਼ਨਰੀ ਮੇਜਰ ਹੁੰਦੀ ਹੈ ਇਟ ਇਜ਼ ਫੋਰ ਆਰ ਓਨ ਸੇਫਟੀ ਸੋ ਇਹਦੇ ਕਰਕੇ ਤੜੇ ਰਹੀ ਅਸੀਂ ਤੇ ਹੈਗੇ ਸੋ ਵੀ ਇਟ ਇਜ਼ ਇਸ ਵਿੱਚ ਡੀਸੀ ਸਰ ਵੱਲੋਂ ਆਰਡਰ ਹੁੰਦੇ ਹੈਗੇ कि आप इसपे करो आ, सारे वेरिफिकेशन करो जिन्ना दी ਤੁਸੀਂ ਕਰਦੇ ਰੱਖ ਰਹੇ ਹੈਗੇ ਆ ਤੋਂ ਅਸੀਂ ਦੁਬਾਰਾ ਕਰਵਾ ਦਾਂਗੇ ਡੀਸੀ ਸਾਹ ਵੱਲੋਂ ਬਰਦਰਨ ਅਦਰਵਾਈਜ਼ ਆਲਸੋ ਪ੍ਰੋਵੀਜ਼ਨ ਹੈਗੇ ਆ ਤੁਸੀਂ ਜਾ ਕੇ ਸਾਂਝ ਦੇ ਵਿੱਚ ਆਪਣੇ ਜਿਨ੍ਹਾਂ ਨੇ ਵੀ ਤੁਸੀਂ ਕਰਦੇ ਰੱਖਣਾ ਚਾਹਨੀ ਹੋ वेरिफिकेशन ਜ਼ਰੂਰ ਕਰਵਾਓ ਮੈਂ ਆਪਕੋ ਬਤਾਤੀ ਅਗਲੀ ਗੱਲ ਕਰ ਹਾਂ ਜੀ ਜੀ ਉਹ ਮੇਰਾ ਜਾਰੀ ਕੋਲੈਜ ਤੋਂ ਲੀ ਹਾਂ ਨੂੰ ਕੰਮ ਨਾ ਨਾ ਬਸ ਕਿਸੇ ਕੋ ਦੇਖੀ ਜੀ ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਸੇ ਦਿਨ ਇਹ ਗੱਲ ਦੱਸਿਆ ਗਿਆ ਸੀਗਾ ਭਾਵੇਂ ਸਾਨੂੰ ਸਮਾਂ ਜ਼ਿਆਦਾ ਲੱਗੇ ਅਸੀਂ ਕਿਸੇ ਨੂੰ ਨਹੀਂ ਫਸਾਉਣੀ ਹੁੰਦੀਏ ਕਿਉਂਕਿ ਕੋਰਟ ਵਾਸਤੇ ਮੈਂ ਜਵਾਬ ਦੇਈ ਹਾਂ ਪਬਲਿਕ ਨਹੀਂ ਹੈਗੀ ਇਹ ਨਹੀਂ ਨਹੀਂ ਮੈਂ ਆਪਕੋ ਬਤਾ ਰਹੀ ਹਾਂ ਨਹੀਂ ਇਸੇ ਲਈ ਇਸੇ ਲਈ ਆਪਾਂ ਨੂੰ ਨਾ ਸਮਾਂ ਲੱਗਿਆ ਨਾ ਜੀ ਇਹਦੇ ਵਿੱਚ ਜੋ ਉਹਦੇ ਵਿੱਚ ਬਸ ਇਹ ਨਹੀਂ ਹੁੰਦਾ ਜੀ ਬਸ ਫੇਸ ਮੈਚ ਹੋ ਰਿਹਾ ਕਿ ਨਹੀਂ ਹੋ ਰਿਹਾ ਹੈਗਾ ਆਪਾਂ ਨੂੰ ਉਹਦੇ ਵਿੱਚ ਵਿਗਿਆਨਿਕ ਤਰੀਕੇ ਨਾਲ ਉਹਨਾਂ ਨੂੰ ਪ੍ਰੂਫ ਕਰਨੀ ਹੁੰਦੀ ਹੈ ਐਵਿਡੈਂਸ ਉਸ ਵੇਲੇ ਜਦੋਂ ਇਹ ਸੀਗਾ ਕਿ ਉਹਦਾ ਉਹਦਾ ਸਾਡੇ ਕੋਲ ਕੀ ਪ੍ਰੂਫ ਹੈਗੀ ਆ ਉਹਦੇ ਵਿੱਚ ਉਹਨਾਂ ਦਾ ਖੂਨ ਡੁੱਲਿਆ ਹੋਇਆ ਜੀ ਉਹਦਾ ਫਿੰਗਰਪ੍ਰਿੰਟ ਹੈਗੇ ਆ ਉਹ ਸਾਰੇ ਚੀਜ਼ੇ ਮੈਚ ਹੋਣ ਤੋਂ ਬਾਅਦ ਹੀ ਫਿਰ ਅਸੀਂ ਇੱਥੇ ਇੰਨਾ ਵੱਡਾ ਪ੍ਰੈਸ ਕਾਨਫਰੰਸ ਕਰਕੇ ਦੱਸੇ ਹੈਗੇ ਔਰ ਜੋ ਉਦੋਸ਼ੀ ਹੈਗੇ ਆ ਉਹਨਾਂ ਦੀ ਜੋ ਇੱਕ ਫੁਟੇਜ ਸਾਰੇ ਨੇ ਦੇਖਿਆ ਹੁਣ ਉਹਦਾ ਇੱਕ ਡਿਸਟਿੰਕਸ਼ਨ ਸੀਗਾ ਜੀ ਹੈਅ ਸਟਾਈਲ ਦਾ ਜਿਵੇਂ ਵਾਲ ਦਾ ਸੀਗਾ ਉਹ ਤੁਸੀਂ ਆਪ ਦੇਖ ਸਕਦੇ ਹੈਗੇ ਉਹਨਾਂ ਦਾ ਫੋਟੋਗ੍ਰਾਫ ਅਸੀਂ ਰਿਲੀਜ਼ ਕਰ ਲਾਂਗੇ ਤੁਹਾਨੂੰ ਪਤਾ ਚੱਲ ਜਾਏਗਾ ਬਟ ਇਹਦੇ ਲੇਕਿਨ ਪਬਲਿਕ ਨੂੰ ਮੇਰੇ ਵੱਲੋਂ ਇਹ ਆਸ਼ਵਾਸਨ ਹੈਗੇ ਆ ਤੁਸੀਂ ਬਿਲਕੁਲ ਬੇਫਿਕਰ ਰਹਿ ਸਕਦੇ ਹੈਗੇ ਜਿਹਦੇ ਵਿੱਚ ਜੇ ਇਹ ਕੰਮ ਕੀਤੇ ਆ ਉਹਨਾਂ ਨੂੰ ਫੜਕੇ ਲੈ ਕੇ ਆਏ ਆ ਆਪਾਂ ਉਹਨਾਂ ਦੀ ਪੂਰੀ ਵਿਗਿਆਨਿਕ ਤਰੀਕੇ ਨਾਲ ਮੈਚ ਕਰਕੇ ਉਸਕੇ ਬਾਅਦ ਹੀ ਤੜੇ ਸਾਹਮਣੇ ਹੈਗਾ ਪੇਸ਼ ਕਿਰਾਏ ਜਾ ਰਿਹਾ ਹੈ ਜੀ ਇਹ ਹੈਗੇ ਜੀ ਆਪਣੀ ਐਫਆਈਆ ਨੰਬਰ ਇਹ ਆਪਣੀ ਨਵਾਂ ਜੋ ਕਾਨੂੰਨ ਲਾਗੂ ਹੋਇਆ ਉਹਦੇ ਹਿਸਾਬ ਸੇ ਅਸੀਂ ਕੀਤੇ ਹੈਗੇ ਆ 3314 ਐਂਡ 305 299 ਬੀ ਐਨ ਐਸ ਇਹਦੇ ਵਿੱਚ ਸੈਕਰੀਲੇਜ ਵੀ ਹੈਗੇ ਆ ਜਿਵੇਂ ਪਹਿਲੇ ਤੁਸੀਂ 295 ਕਹਿੰਦੇ ਸੀਗੇ ਬਿਲਕੁਲ ਜੀ ਉਹਨਾਂ ਦੀ ਜੋ ਇਹਦੇ ਵਿੱਚ ਟੀਮ ਨੇ ਬਹੁਤ ਮਿਹਨਤ ਕੀਤੀ ਹੈਗੀ ਆ ਅਸੀਂ ਵੱਖ-ਵੱਖ ਰਾਜੇ ਦੇ ਵਿੱਚ ਗਏ ਨੇ ਪਿਛਲੇ 7 ਦਿਨਾਂ ਦੇ ਵਿੱਚ ਜੋ ਇਹਨਾਂ ਦੀ ਮਿਹਨਤ ਹੈ ਤੁਸੀਂ ਸਾਰੇ ਨੇ ਦੇਖ ਹੀ ਰਹੀ ਹੈਗੀ ਆ ਤਾਂ ਉਹਦੇ ਅਕੋਰਡਿੰਗਲੀ ਡੀਜੀਪੀ ਪੰਜਾਬ ਸਾਹਿਬ ਨੇ ਬਹੁਤ ਹੀ ਮਤਲਬ ਖੁੱਲੇ ਦਿਲ ਸੇ ਹਮ ਨੇ ਬਤਾਇਆ ਹੈ ਕਿ ਉਹਨੂੰ ਉਹਨਾਂ ਦਾ ਜੇ ਰਿਵਾਰਡ ਬਣਦੀ ਹੈ ਕਿ ਉਹ ਸਾਰੇ ਅਸੀਂ ਕਿਰਾ ਕਰਾਇਆ ਜਾਵੇ ਧੰਨ ਜੀ ਅੰਮੇ ਦੇਖਿਏ ਜੀ ਸ਼ੁਰੂਆਤ ਹਮ ਕਰਤੇ ਹੈ ਯਾਹਾਂ एसएसपी चंडीगढ़ हैगे जी मैडम कंवरदीप कौर जी उनके साथ-साथ एसएसपी उधम सिंह नगर उत्तराखंड दे हैगे जी श्री मंजुनाथ जी है ये 14 बैच के आईपीएस ऑफिसर ने उनोंदे नाल उनोंदा अपना एक और ऑफिसर हैगे या चंद्रशेखर जी है वो भी उधम सिंह नगर दे हैगे उनोंदे नाल लखनऊ पुलिस ते एक सब इंस्पेक्टर साहब ने सानू बड़ी मदद कीती सीगी जबो असि जूलर नु अरेस्ट करण गए सी ये जो तीन जो हैगे सारे ऑफिसर उसदे नाल अपना अपने स्टेट दा ਜੋ ਬਟਾਲਾ ਪੁਲਿਸ ਨੇ ਚਾਰ ਮੈਂਬਰ ਜੋ ਆਈਸੀ ਕੇ ਸਾਨੂੰ ਇੱਥੇ ਆਪਣੇ ਕੰਮ ਦੇ ਵਿੱਚ ਅਸਿਸਟ ਅਸਿਸਟੈਂਸ ਕਰਨੇ ਕਿ ਨਹੀਂ ਜੀ ਨਸ਼ਿਆਦਾਈ ਦੇ ਵਿੱਚ ਹਾਲੇ ਤੱਕ ਕੋਈ ਸਾਮਣੀ ਨਹੀਂ ਆਈ ਜੀ ਜੀ ਕੈਸ਼ ਜਾਂ ਕੋ ਹੋਰ ਵੀ ਖੜਾ ਉਹ ਹਲੇ ਅਸੀਂ ਕਰ ਰਹੇ ਹੈਗੇ ਜੀ ਐਜ਼ ਆਫ ਨਾਓ ਸਾਡੇ ਵੱਲੋਂ ਨਹੀਂ ਨਹੀਂ ਉਹ ਮੈਂ ਦੱਸਾਂਗੀ ਇਹਦੇ ਵਿੱਚ ਕੀ ਹੈ ਜੀ ਜੋ ਇੰਨੇ ਚਾਂਦੀ ਵੇਚਿਆ ਸੀਗਾ ਉਹਦਾ ਅਮਾਉਂਟ ਇਹ ਦੋਸ਼ੀਆਂ ਨੂੰ ਆਈ ਸੀ ਉਹਨਾਂ ਦੇ ਅਕਾਊਂਟ ਦੇ ਵਿੱਚ ਬੈਂਕ ਅਕਾਊਂਟ ਦੇ ਵਿੱਚ ਜੋ ਮੈਂ ਮੈਂ ਉਹ ਆਪਾਂ ਤੁਹਾਨੂੰ ਬਤਾ ਰਹੀ ਹਾਂ ਇਹਨਾਂ ਨੇ 3 ਲੱਖ ਦੇ ਆਸ-ਪਾਸ ਇਹਨਾਂ ਨੂੰ ਅਮਾਉਂਟ ਟਰਾਂਸਫਰ ਕੀਤੀ ਹੈਗੀ ਉਹਨਾਂ ਨੂੰ ਅਸੀਂ ਫ੍ਰੀਜ਼ ਕਰਵਾਤੀ ਹੈਗੀ ਬੈਂਕ ਅਕਾਊਂਟ ਤੇ ਔਰ ਜੋ ਛੀਆਂ ਦੇ ਅਕਾਊਂਟ ਤੋਂ ਆਇਆ ਸੀ ਕਿ ਉਹ ਵੀ ਫ੍ਰੀਜ਼ ਕੀਤਾ ਹੈਗਾ ਔਰ ਜੋ ਸੋਨਿਆਰਾ ਹੈਗਾ ਉਹਨਾਂ ਦੀ ਅਕਾਊਂਟ ਵੀ ਅਸੀਂ ਫ੍ਰੀਜ਼ ਕੀਤੀ ਹੈਗੀ ਤਾਂ ਕਿ ਇਹ ਅੱਗੇ ਇਹਨਾਂ ਨੂੰ ਵਰਤੇ ਨਾ ਕਰ ਸਕੇ ਜੀ ਵੈਪਨ ਨਹੀਂ ਸੀਗਾ ਜੀ ਕੋਈ ਵੀ ਇਹਨਾਂ ਕੋਲ ਰਸੇ ਰਸੇ ਯੂਜ਼ ਕਰਕੇ ਆ ਗਿਆ ਹੈ ਹਾਂ ਰੋਡ ਜੋ ਹੁੰਦਾ ਸੱਬਲ ਹੁੰਦਾ ਸੀਗਾ ਜੋ ਪਲੇਟਿੰਗ ਕਢਾਲਣੇ ਕੇ ਲਈ ਧੰਨਵਾਦ ਜੀ ਧੰਨਵਾਦ ਜੀ ਥੈਂਕ ਯੂ ਓਕੇ ਇਹ ਜੋ ਮੈਨੂੰ ਤਾਂ ਨਹੀਂ ਹੋ ਗਿਆ ਨਹੀਂ ਨਹੀਂ ਕੀ ਜੇ ਲੱਤ ਖਰਾਬ ਸੀ ਬੰਦੇ ਦੀ ਉਹ ਕਿਹੜਾ ਜੀ